ਗਿਆਨੀ ਗੁਰਬਚਨ Singh Ji ਭਿੰਡਰਾਂ ਵਾਲੇ ਮਹਾਂਪੁਰਖ, ਉਹ ਇੱਕ ਆਪਣੀ ਕਿਸਮ ਦੇ ਅਭਿਆਸੀ, ਇੱਕ ਆਪਣੀ ਕਿਸਮ ਦੇ ਵਿਦਵਾਨ, ਪਤਾ ਨਹੀਂ ਕੀ ਸੀ, ਬਸ ਗੁਰੂ ਜਾਣੇ, ਗੁਰੂ ਗੋਬਿੰਦ Singh ਸਾਹਿਬ ਹੀ ਜਾਣਨ, ਜਿਨ੍ਹਾਂ ਨੇ ਉਹਨਾਂ ਦੀ ਕੁਲ ਦੀ ਮਾਈ ਨੂੰ ਵਰ ਦਿੱਤਾ ਸੀ, ਅਸੀਸ ਦਿੱਤੀ ਸੀ ਮਾਤਾ ਦੇ ਮੰਗਣ ਤੋਂ ਵੀ ਮੇਰੀ ਕੁਲ ਵਿੱਚ ਕੋਈ ਬ੍ਰਹਮ ਗਿਆਨੀ Sant ਪੈਦਾ ਹੋਵੇ, ਮੇਰੀ ਸਾਰੀ ਕੁਲ ਤਰ ਜਾਏ। ਜਦੋਂ ਲੰਮੇ ਜੱਟ ਪਰੇ ਆਏ ਸੀ ਮਹਾਰਾਜ ਗੁਰੂ ਗੋਬਿੰਦ Singh Ji, ਉਸ ਵੇਲੇ ਮਾਤਾ ਨੂੰ ਬਚਨ ਕੀਤਾ ਸੀ, ਕਹਿੰਦੇ ਮਾਤਾ ਸਮਾਂ ਲੱਗੇਗਾ। ਗੁਰੂ ਗੋਬਿੰਦ Singh ਸਾਹਿਬ ਕਹਿੰਦੇ ਸਮਾਂ ਲੱਗੂਗਾ, ਤੇਰੀ ਕੁਲ ਵਿੱਚ ਮੈਂ ਆਪਣਾ ਖਾਸ ਬ੍ਰਹਮ ਗਿਆਨੀ ਸਿੱਖ ਭੇਜਾਂਗਾ। ਇਹ ਬਚਨ ਸੀ ਗੁਰੂ ਗੋਬਿੰਦ Singh ਸਾਹਿਬ ਦਾ, ਉਹ Sant ਗਿਆਨੀ ਗੁਰਬਚਨ Singh Ji ਹੋਏ ਸੀ। ਇਸ ਕਰਕੇ ਫਰਕ ਹੈ ਬਖਸ਼ਿਸ਼ ਵਾਲੀ ਆਪਾਂ ਦਾ। ਉਹਨਾਂ ਨੇ ਜੋ ਡੂੰਘਾਈਆਂ ਦੇ ਵਿੱਚੋਂ ਇਸ ਸਿਧਾਂਤ ਨੂੰ ਕੱਢ ਕੇ ਲਿਆਂਦਾ, ਮਾਤ ਪਾ ਦਿੱਤੀ ਸਾਰੇ ਵਿਦਵਾਨਾਂ ਦੇ ਵਿਚਾਰ, ਪਰ ਕੋਈ ਉਹਨੂੰ ਕੱਟ ਨਹੀਂ ਸਕਿਆ, ਨਾ ਕੱਟਣ ਵਾਲੀ ਹੈ। ਉਹਨਾਂ ਨੇ ਲਿਆ ਮੁੱਢ, ਉਹਨਾਂ ਨੇ ਮੁੱਢ ਇਹ ਲਿਆ ਵੀ ਚਾਰੇ ਯੁੱਗਾਂ ਨੂੰ ਇਹ ਨਾਮ ਜਿਹੜਾ ਦਿੱਤਾ ਕਿਹਨੇ ਸੀ, ਕਿੱਥੋਂ ਮਿਲਿਆ ਸੀ। ਦੇਖੋ, ਜਿਹੜੀ ਚੀਜ਼ ਪਹਿਲਾਂ ਹੋਵੇ ਉਹ ਦੂਜੇ ਨੂੰ ਦਿੱਤੀ ਜਾ ਸਕਦੀ, ਜਿਹੜੀ ਹੋਵੇ ਹੀ ਨਾ ਉਹ ਕੌਣ ਦੇ ਸਕਦਾ। ਇਹਦਾ ਮਤਲਬ ਚਾਰੇ ਅੱਖਰ ਹੈਗੇ ਸੀ ਪਹਿਲਾਂ, ਉੱਥੋਂ ਚੱਕ ਚੱਕ ਕੇ ਦਿੱਤਾ। ਉਹ ਅੱਖਰ ਕਿਹਨੇ ਬਣਾਏ ਸੀ? ਇਹ ਬਾਤ ਨਾ ਭਾਈ ਗੁਰਦਾਸ ਸਾਹਿਬ ਤੋਂ ਦੱਸ ਹੋਈ, ਨਾ ਭੱਟਾਂ ਤੋਂ ਦੱਸ ਹੋਈ। ਇਹ ਗੱਲ ਕੇਵਲ ਮਾਲਕ ਦੇ ਆਪ ਦੱਸਣ ਵਾਲੀ ਸੀ, ਮਾਲਕ ਤੋਂ ਬਿਨਾਂ ਦੂਜਾ ਜਾਣਦਾ ਕੋਈ ਨਹੀਂ ਸੀ ਇਸ ਗੱਲ ਨੂੰ। ਸਤਿਗੁਰੂ ਮਹਾਰਾਜ ਨੇ ਆਪਣੀ ਰਸਨਾ ਤੋਂ ਉਚਾਰਨ ਕੀਤਾ, ਸ਼੍ਰੀ ਮੁਖ ਵਾਕ ਸ਼ਬਦ ਉਚਾਰਨ ਕੀਤਾ। ਸ੍ਰੀ ਗੁਰੂ ਗੋਬਿੰਦ Singh ਸਾਹਿਬ ਜੀ ਮਹਾਰਾਜ ਦਸਮ ਗ੍ਰੰਥ ਵਿੱਚ, ਦਸਮ ਦੀ ਬਾਣੀ ਵਿੱਚ ਬਹੁਤ ਕੁਝ ਖਜ਼ਾਨਾ ਉਚਾਰਨ ਕੀਤਾ ਹੋਇਆ। ਸਤਿਗੁਰੂ ਮਹਾਰਾਜ ਫਰਮਾਨ ਕਰਦੇ ਨੇ, ਸਾਰ Mantar ਚਾਰੋਂ ਕਾ ਚਾਰ। ਉਧਰ ਭਾਈ ਗੁਰਦਾਸ ਨੂੰ ਨਿਗਾਹ 'ਚ ਰੱਖਣਾ, ਉਹ ਸਾਰ ਕਹਿੰਦੇ ਨੇ ਚਾਰੇ ਯੁੱਗਾਂ ਦੇ ਇਸ Mantar ਨੂੰ। ਸਾਰ Mantar ਚਾਰੋਂ ਕਾ ਚਾਰ, ਚਾਰ ਯੁੱਗਾਂ ਦੇ ਚਾਰ, ਵਾਵਾ ਹਾਹਾ ਗੱਗਾ ਰਾਰਾ। ਸਾਰ Mantar ਚਾਰੋਂ ਕਾ ਚਾਰ, Waheguroo Mantar ਨਿਰਧਾਰ। ਅਗਲੀ ਤੁਕ ਹੈ, ਕਲਪ ਕਲਪ ਪ੍ਰਤੀ ਅਕਸ਼ਰ ਕਹੀ। ਇੱਕ ਇੱਕ ਕਲਪ ਯੁੱਗ, ਇੱਕ ਇੱਕ ਕਲਪ, ਇੱਕ ਇੱਕ ਅੱਖਰ ਨੂੰ ਪੈਦਾ ਕਰਕੇ ਫਿਰ ਉਸ ਨੂੰ ਸਾਧਿਆ। ਜਿਵੇਂ ਪੁੱਠ ਦਿੱਤੀ ਜਾਂਦੀ ਹੈ ਨਾ, ਪਹਿਲਾਂ ਮੈਂ ਬੇਨਤੀ ਕਰਕੇ ਹਟਿਆ ਵੀ ਆਵਲਾ ਰਸਾਇਣ ਐਵੇਂ ਨਹੀਂ ਬਣਦੀ। ਪਰਮੇਸ਼ਰ ਨੇ ਆਪਣਾ ਨਾਮ ਆਪ ਪੈਦਾ ਕਰਕੇ ਫਿਰ ਉਸ ਨੂੰ ਸਾਧਿਆ। ਇੱਕੋ ਹੀ ਨਾਮ ਹੈ ਸੰਸਾਰ ਵਿੱਚ ਐਸਾ ਰੱਬ ਦਾ, ਜਿਹੜਾ ਰੱਬ ਨੇ ਆਪ ਪੈਦਾ ਕੀਤਾ ਹੋਵੇ ਤੇ ਸੋਧ ਕੇ ਫਿਰ ਆਪਣੇ ਸ਼ਿਸ਼ਾਂ ਨੂੰ ਦਿੱਤਾ ਹੋਵੇ ਮਨੁੱਖ ਜਾਮੇ ਵਿੱਚ ਆ ਕੇ। ਸਿਰਫ ਇੱਕੋ ਹੀ ਨਾਮ, ਦੂਆ ਹੈ ਹੀ ਨਹੀਂ ਕੋਈ।
ਜਦੋਂ ਬਾਤ ਸਮਝ ਵਿੱਚ ਆ ਜਾਏ, ਰਾਜਸਥਾਨ ਦੇ ਲੋਕਾਂ ਦੇ ਬਾਤ ਸਮਝ ਵਿੱਚ ਆਈ। ਉੱਥੇ ਇੱਕ ਬ੍ਰਹਮਚਾਰੀ ਆਸ਼ਰਮ ਹੈ ਜਿਹਦੇ ਵਿੱਚ ਦਾੜ੍ਹੀ ਕੱਟੇ ਹੋਏ ਨੂੰ ਰਹਿਣ ਨਹੀਂ ਦਿੰਦੇ। ਹਿੰਦੂ ਧਰਮ ਦਾ ਇੱਕ ਐਸਾ ਆਸ਼ਰਮ ਜੋ ਆਪਣੀ ਕਿਸਮ ਦਾ ਆਸ਼ਰਮ ਹੈ, ਗੁਰੂ ਗ੍ਰੰਥ ਸਾਹਿਬ ਦੀ ਪੂਜਾ ਹੈ, ਜਿੱਥੇ ਕਿਸੇ ਧਰਮ ਨਾਲ ਕੋਈ ਵਿਤਕਰਾ ਨਹੀਂ। ਹਰ ਸਾਲ 1, 2, 3 ਫਰਵਰੀ ਨੂੰ ਦਾਸ ਨੂੰ ਉਚੇਚੇ ਤੌਰ ਤੇ ਬੁਲਾਇਆ ਜਾਂਦਾ, ਪੰਜਾਬ ਤੋਂ ਹਰ ਸਾਲ ਬੁਲਾਉਂਦੇ ਆ। ਬਲਕਿ ਮੈਂ ਇੰਨੇ ਜੋਗਾ ਨਹੀਂ ਜਿੰਨਾ ਮਾਣ ਦਿੰਦੇ ਆ, ਮੁੱਖ ਮਹਿਮਾਨ ਦਾ ਉੱਥੇ ਦਰਜਾ ਦੇ ਕੇ ਫਿਰ ਉਹ ਪ੍ਰਵਚਨ ਸੁਣਦੇ ਆ। ਐਤਕੀ ਵਾਰ ਕਹਿੰਦੇ Waheguroo Mantar ਤੇ ਸੁਣਾ ਦਿਓ। ਇਹ ਉਹਨਾਂ ਦੀ ਵਿਚਾਰ ਸੀ ਮਹਾਂਪੁਰਖਾਂ ਦੀ। ਬਸ ਉੱਥੇ ਇੱਕੋ ਹੀ ਬਾਤ ਮੁਸ਼ਕਲ ਦੀ ਆਉਂਦੀ ਆ ਮੈਨੂੰ ਵੀ ਹਿੰਦੀ ਵਿੱਚ ਮੈਂ ਬੋਲਣ ਦਾ ਮੁਹਾਵਰਾ ਨਹੀਂ ਰੱਖਦਾ, ਜ਼ਿੰਦਗੀ 'ਚ ਪੰਜਾਬੀ ਬੋਲੀ, ਪੰਜਾਬੀ ਪੜ੍ਹੀ, ਬਹੁਤਾ ਵਜਾਹ ਗੁਰਮੁਖੀ ਦੇ ਨਾਲ ਰਿਹਾ, ਤੇ ਉੱਥੇ ਮੈਨੂੰ ਕਥਾ ਹਿੰਦੀ 'ਚ ਕਰਨੀ ਪੈਂਦੀ ਹੈ। ਚਲੋ ਉਹ ਸਾਨੂੰ ਸੁਭਾਅ ਹੈ, ਜ਼ਿਮੀਂਦਾਰ ਜਿੰਨੇ ਵੀ ਪੰਜਾਬ ਦੇ ਨੇ ਸਾਰੇ ਹਿੰਦੀ ਬੋਲਦੇ ਨੇ। ਉਹ ਭਈਆਂ ਦੇ ਨਾਲ ਉਹ ਜਿਸ ਤਰ੍ਹਾਂ ਦੀ ਉਹਨਾਂ ਦੇ ਨਾਲ ਬੋਲਦਿਆਂ ਬੋਲਦਿਆਂ ਟੁੱਟੀ ਭੱਜੀ ਜੀ ਹੋ ਗਈ, ਜਿਵੇਂ ਤੁਹਾਡੇ ਨਿਆਣਿਆਂ ਦੀ ਪੰਜਾਬੀ ਹੈ ਜਿਹੀ ਜੀ, ਉਹੀ ਜੀ ਸਾਡੀ ਇੰਗਲਿਸ਼ ਹੋਊਗੀ, ਜਿਹੀ ਜੀ ਸਾਡੀ ਹਿੰਦੀ ਹੈ ਉਹੀ ਜੀ ਰਾਜਸਥਾਨੀਆਂ ਦੀ ਪੰਜਾਬੀ ਵੀ ਤਾਂ ਹੈਗੀ, ਮੁਕਾਬਲਾ ਹੀ ਹੈ ਤਾਂ ਉਹਦੇ ਵਿੱਚ। ਖੈਰ ਕੋਈ ਕਥਾ ਭਾਈ ਗੁਰੂ ਪਿਆਰਿਓ, ਉਹ ਰਿਜ਼ਲਟ ਇੰਨਾ ਵਧੀਆ ਆਇਆ, ਰਾਜਸਥਾਨੀ ਲੋਕ ਹਜ਼ਾਰਾਂ ਦੀ ਤਾਦਾਦ ਵਿੱਚ ਬੈਠੇ ਸੀ। ਉਹ ਕਹਿੰਦੇ ਵੀ ਅਸੀਂ ਅੱਜ ਤੱਕ ਸਾਨੂੰ ਤਾਂ ਇਹ ਸੀ ਵੀ Waheguroo Mantar ਸਿੱਖਾਂ ਦਾ, ਕਹਿੰਦੇ ਅੱਜ ਤੋਂ ਬਾਅਦ ਅਸੀਂ ਤਾਂ Waheguroo ਹੀ ਜਪਿਆ ਕਰਨਾ, ਪਰ ਇਹ ਦੱਸ ਦਿਓ ਵੀ ਕਿਹੜੇ ਟਾਈਮ ਜਪੀਦਾ, ਸਵੇਰੇ ਕਿ ਸ਼ਾਮ ਨੂੰ? ਐਡੇ ਭੋਲੇ ਲੋਕ ਨੇ। ਸਮਝ ਆ ਗਈ ਬਾਤ? ਸਹਿਮਤ ਹੋ ਗਏ ਸਾਰੇ। ਨਿਰੋਲ ਸਨਾਤਨ ਮਤ ਦੇ ਨਾਲ ਜਨਮ ਤੋਂ ਸੰਬੰਧ ਰੱਖਣ ਵਾਲੇ ਇੱਕ ਦਿਨ ਦੀ ਕਥਾ, 2 ਦਿਨ ਦੀ ਕਥਾ ਦੇ ਵਿੱਚ Waheguroo Mantar ਨਾਲ ਸਾਰੇ ਜੁੜ ਗਏ ਵੀ ਹਾਂਜੀ ਇਹ ਠੀਕ ਹੈ, ਸਾਡੀ ਬਾਤ ਸਮਝ ਵਿੱਚ ਆ ਗਈ, Waheguroo ਸਾਡਾ ਵੀ ਉਨਾ ਹੀ ਜਿੰਨਾ ਹੁੰਦਾ। Waheguroo ਵਰ Mantar ਰਾਜ। ਸੋ ਮਹਾਰਾਜ ਸਾਹਿਬ ਜੀ ਕਹਿੰਦੇ ਕਲਪ ਕਲਪ ਪ੍ਰਤੀ ਅਕਸ਼ਰ ਕਈ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। ਸ਼ਬਦ ਪੂਰਾ ਕਰਕੇ ਫਿਰ ਮੈਂ ਅਰਥ ਵੱਲ ਆਉਣਾ। ਨਿਜ ਆਤਮ ਪਰਮਾਤਮ ਦਰਸਾਇਓ, ਚਾਰ ਕਲਪ ਮੈਂ Mantar ਸਰਸਾਇਓ, ਸਾ Mantar ਪ੍ਰਭ ਖਾਲਸੇ ਦੀਨਾ। ਉਹ Mantar ਗੁਰੂ ਸਾਹਿਬ ਨੇ ਆਪਣੇ ਪਿਆਰੇ ਖਾਲਸੇ ਨੂੰ ਦਿੱਤਾ। ਸਾ Mantar ਪ੍ਰਭ ਖਾਲਸੇ ਦੀਨਾ, Waheguroo ਪਦ ਪਾਵਨ ਕੀਨਾ। ਹੁਣ ਇਹਦੇ ਵਿੱਚ ਜਿਹੜੀ ਆਪਣੇ ਪਿੱਛੇ ਸਵਾਲ ਸੀ ਵੀ ਇਹ Mantar ਕਦੋਂ ਤਿਆਰ ਹੋਇਆ, ਇਹਦਾ ਉੱਤਰ ਜਿਹੜਾ ਸੀ Waheguroo Mantar ਦੀ ਵਿਸ਼ੇਸ਼ਤਾ ਤੇ ਕੁਝ ਸੁਣ ਲਿਆ, ਕੁਝ ਹੋਰ ਵੀ ਸੁਣ ਲਓ। ਸਭ ਤੋਂ ਪਹਿਲੀ ਵਾਰ ਗੁਰੂ ਸਾਹਿਬ ਦੀ ਰਸਨਾ ਤੋਂ ਮਾਤ ਲੋਕ ਵਿੱਚ ਕਦੋਂ ਤੇ ਕਿੱਥੇ ਉਚਾਰਨ ਕੀਤਾ, ਇਹ ਆਪਣੇ ਸਵਾਲ ਪਿਛਲੇ ਦਿਨਾਂ ਦੇ, ਜਿਹੜੀ ਕਥਾ ਚੱਲੀ ਆ ਰਹੀ ਸੀ, ਜਿਹੜੀ ਰਹਿ ਜਾਂਦੀ ਸੀ ਗੱਲ, ਆਪਾਂ ਨੂੰ ਇਹ ਹੁੰਦਾ ਸੀ ਵੀ ਸ਼ਬਦ ਪੂਰਾ ਕਰ ਲਈਏ, 9 ਸ਼ਬਦਾਂ ਦੇ ਅਰਥ ਸੀ, ਇਸ ਕਰਕੇ ਫਿਰ ਥੋੜੀ ਜਿਹੀ ਉਹਦੇ ਵਿੱਚ ਇਹੀ ਹੁੰਦਾ ਰਿਹਾ ਵੀ ਚਲੋ ਪਿਛਲੇ ਦਿਨ ਕਰ ਲਓ।
ਹੁਣ ਧਿਆਨ ਦਿਓ, ਸ਼ੰਕਾਵਾਦੀ ਇਹ ਗੱਲ ਕਹੂਗਾ ਕਿ ਗੁਰੂ ਨਾਨਕ ਦੀ ਉਮਰ ਤਾਂ ਸਾਰੀ 69 ਵਰਸ 10 ਮਹੀਨੇ ਤੇ ਕੁਝ ਦਿਨਾਂ ਦੀ ਹੈ ਮਾਤਲੋਕ ਦੀ, ਤੇ ਤੁਸੀਂ ਇੱਕ ਕਲਪ ਦੀ ਗੱਲ ਕਰਦੇ ਹੋ ਵੀ, ਜਾਂ ਫਿਰ ਦੂਸਰੀ ਪੱਧਤੀ ਹੈ ਕਿ 9-9 ਯੁੱਗ ਇੱਕ ਇੱਕ Mantar ਨੂੰ, ਇੱਕ ਇੱਕ ਅੱਖਰ ਨੂੰ ਸਾਧਿਆ, 36 ਯੁੱਗ ਵਿੱਚ ਇਹ Mantar ਤਿਆਰ ਹੋਇਆ। ਗੁਰੂ ਗੋਬਿੰਦ Singh ਜੀ ਇੱਕ ਕਲਪ ਕਹਿੰਦੇ ਨੇ ਤੇ ਕੁਝ ਇਤਿਹਾਸ ਦੇ ਪੰਨੇ ਬੋਲ ਕੇ 36 ਕਹਿੰਦੇ ਨੇ, 36 ਯੁੱਗ। ਫਰਕ ਕੋਈ ਬਹੁਤਾ ਜ਼ਿਆਦਾ ਨਹੀਂ। ਇੱਕ ਤਾਂ ਕਲਪ ਬਾਰੇ ਮੈਂ ਬੇਨਤੀ ਕਰਦਾ ਵੀ ਕਲਪ ਕਿਹਨੂੰ ਕਹਿੰਦੇ ਨੇ। ਸ਼ਾਸਤਰਾਂ ਦੇ ਵਿੱਚ ਗਿਣਤੀ ਹੈ ਕਿ ਚਾਰੇ ਯੁੱਗ, ਸਤਯੁਗ, ਤ੍ਰੇਤਾ, ਦੁਆਪਰ, ਦੇਖੋ ਇਹ ਸਾਰਿਆਂ ਨੂੰ ਜੇ ਹੁਣ ਗਿਣਤੀ 'ਚ ਪੈ ਗਈ ਫਿਰ ਆਪਾਂ ਆਪਣਾ ਕੰਮ ਜ਼ਿਆਦਾ ਵਿਗੜ ਜਾਊਗਾ। ਤੇ ਕਲਯੁਗ ਦੀ ਉਮਰ, ਤ੍ਰੇਤੇ ਦੀ ਉਮਰ, ਦੁਆਪਰ ਦੀ ਉਮਰ 4,32,000 ਵਰ੍ਹਾ ਉਮਰ ਹੈ ਕਲਯੁਗ ਦੀ। ਅਜੇ ਕਲਯੁਗ ਹਜ਼ਾਰਾਂ 'ਚ ਚੱਲਦਾ, ਲੱਖਾਂ 'ਚ ਨਹੀਂ ਗਿਆ ਅਜੇ, ਅਜੇ ਹਜ਼ਾਰਾਂ 'ਚ ਹੈ। ਤੇ ਇਸੇ ਤਰ੍ਹਾਂ ਸਤਯੁਗ ਦੀ ਇਦੋਂ ਦੁੱਗਣੀ। ਇਹ ਸਾਰੀ ਉਮਰ ਦਾ ਜੋੜ ਕਰੀਏ ਬਹੁਤ ਵੱਡਾ ਜੋੜ ਬਣਦਾ ਹੈ। ਦੁਆਪਰ ਹੈ, ਤ੍ਰੇਤਾ ਹੈ, ਸਤਯੁਗ ਹੈ। ਚਾਰੇ ਯੁੱਗ ਜਦੋਂ 1000 ਵਾਰ ਲੰਘ ਜਾਣ, ਚਾਰੇ ਯੁੱਗ ਇੱਕ ਵਾਰੀ ਲੰਘ ਕੇ ਰਾਉਂਡ ਲਾ ਕੇ ਇੱਕ ਕਹਿ ਦਈਏ, ਫਿਰ 2, ਫਿਰ 3, ਫਿਰ 4, ਜਦੋਂ 1000 ਵਾਰ ਚਾਰੇ ਯੁੱਗ ਲੰਘ ਜਾਣ ਉਹਦਾ ਨਾਮ ਇੱਕ ਕਲਪ ਹੈ। ਗੁਰੂ ਗੋਬਿੰਦ Singh ਜੀ ਕਹਿੰਦੇ ਇੱਕ ਕਲਪ ਇੱਕ ਅੱਖਰ ਦਾ ਜਾਪ ਕੀਤਾ, ਸਹੀ ਸਹੀ ਲਿਖਿਆ ਗੁਰੂ ਗੋਬਿੰਦ Singh ਨੇ, ਕਲਪ ਕਲਪ ਪ੍ਰਤਿ ਅਕਸ਼ਰ ਕਹਿਓ। ਇਹ ਜਾਪ ਗੁਰੂ ਨਾਨਕ ਨੇ ਆਪ ਜਪਿਆ, ਸ੍ਰੀ ਗੁਰੂ ਨਾਨਕ ਜਾਪਿਓ ਸਹੀ। ਇੱਕ ਕਲਪ ਇੱਕ ਅੱਖਰ, ਚਾਰ ਕਲਪ ਵਿੱਚ ਚਾਰੇ ਅੱਖਰ ਤਿਆਰ ਹੋਏ। ਉਸ ਤੋਂ ਬਾਅਦ ਚਾਰੇ ਅੱਖਰ ਤਿਆਰ ਕਰਕੇ ਬੀਜ ਰੂਪ ਤਿਆਰ ਕੀਤਾ ਨਾਮਾਂ ਦਾ। ਸ੍ਰਿਸ਼ਟੀ ਦੇ ਨਿਰਮਾਣ ਕਰਨ ਤੋਂ ਪਹਿਲਾਂ ਦੀ ਗੱਲ ਮੈਂ ਕਰ ਰਿਹਾ। ਸ੍ਰਿਸ਼ਟੀ ਦਾ ਜੇ ਨਿਰਮਾਣ ਨਹੀਂ ਸੀ ਹੋਇਆ, ਇੱਥੇ ਕੋਈ ਭਾਸ਼ਾ ਨਹੀਂ ਸੀ ਬਣੀ। ਇਹ ਗੱਲ ਕੇਵਲ ਮਾਲਕ ਨੂੰ ਪਤਾ ਸੀ। ਮਾਲਕ ਦਸਵੇਂ ਜਾਮੇ 'ਚ ਦੱਸਣ ਲੱਗਾ, ਨਹੀਂ ਇਹ ਬਾਤ ਕਿਸੇ ਸੰਤਾਂ ਭਗਤਾਂ ਦੇ ਦੱਸਣ ਵਾਲੀ ਹੈ ਨਹੀਂ ਸੀ। ਇਹ ਤਾਂ ਉਹਨੂੰ ਪਤਾ ਸੀ ਮਾਲਕ ਨੂੰ ਵੀ ਮੈਂ ਕਿਵੇਂ ਤਿਆਰ ਕੀਤਾ। ਪਹਿਲੇ ਜਾਮੇ ਦਾ ਬਹਾਨਾ ਲਾ ਕੇ ਕਹਿ ਦਿੱਤਾ ਦਸਵੇਂ ਜਾਮੇ ਵਿੱਚ ਗੁਰੂ ਨਾਨਕ ਸਾਹਿਬ ਨੇ ਇਉਂ ਕੀਤਾ। ਗੁਰੂ ਨਾਨਕ ਕੌਣ ਸੀ? ਗੁਰੂ ਗੋਬਿੰਦ Singh ਤੇ ਵੱਖਰੇ ਸੀ। ਜੋਤ ਰੂਪ ਹਰ ਆਪ ਤਾਂ ਇੱਕੋ ਹੀ ਸੀ। ਜੋਤ ਉਹ ਜੁਗਤ ਸਹਿ ਕੈ ਕਾਇਆ ਫਿਰ ਪਲਟੀ।
ਹੁਣ 36 ਯੁੱਗ ਜਦੋਂ ਸ੍ਰਿਸ਼ਟੀ ਹੈ ਨਹੀਂ, ਇਹਦਾ ਸਬੂਤ ਕਿੱਥੋਂ ਮਿਲੇਗਾ? ਗੁਰੂ ਗ੍ਰੰਥ ਸਾਹਿਬ ਵਿੱਚੋਂ, ਹੋਰ ਥਾਂ ਤੋਂ ਕਿੱਥੇ ਲੈਣਾ? ਅਰਬਦ ਨਰਬਦ ਧੁੰਧੂਕਾਰਾ ਤਾੜੀ ਲਾਈ ਅਪਰੰਪਾਰਾ ਦੇ ਵਿੱਚ ਬਚਨ ਆਉਂਦੇ ਨੇ, ਉੱਥੇ 36 ਯੁੱਗ ਵਰਤਿਓ ਗੁਬਾਰ ਹੈ। 36 ਯੁੱਗ ਦਾ ਗੁਬਾਰ ਨਹੀਂ ਲਿਖਿਆ, 36 ਯੁੱਗ ਲਿਖਿਆ। ਫਿਰ 9-9 ਯੁੱਗ ਇੱਥੋਂ ਵੀ ਸਾਬਤ ਹੋ ਗਏ। ਉਹ ਨਿਰਾਕਾਰ ਆਪਣੀ ਜਿਹੜਾ ਅਚਰਜ ਸਰੂਪ ਹੈ ਪ੍ਰਮਾਤਮਾ ਨੇ, ਇੰਨਾ ਸਮਾਂ ਜਿਹੜਾ ਇਹ ਉਹਨੂੰ ਗਿਆਨ ਹੈ ਕਿੰਨੇ ਸਮੇਂ ਵਿੱਚ ਕਿੰਨਾ ਸਮਾਂ ਬਤੀਤ ਹੋ ਗਿਆ। ਅੱਖਰ ਤਿਆਰ ਹੋਏ, ਉਹ ਅੱਖਰ ਤਿਆਰ ਕਰਕੇ ਮਹਾਰਾਜ ਸਾਹਿਬ ਜੀ ਨੇ ਫਿਰ ਜਦੋਂ ਸ੍ਰਿਸ਼ਟੀ ਦਾ ਨਿਰਮਾਣ ਕਰਨਾ ਸੀ, ਸ੍ਰਿਸ਼ਟੀ ਦੇ ਆਦਿ ਵਿੱਚ ਸਭ ਤੋਂ ਪਹਿਲਾਂ ਬ੍ਰਹਮਾ ਨੂੰ ਸਾਜਿਆ ਗਿਆ। ਪਹਿਲਾਂ ਕੁਝ ਤੱਤ ਰਚੇ, ਤੱਤ ਰਚ ਕੇ ਧਰਤੀ ਰਚ ਦਿੱਤੀ, ਹਵਾ, ਪਾਣੀ, ਆਕਾਸ਼ ਰਚ ਦਿੱਤਾ। ਫਿਰ ਜਦੋਂ ਪਾਣੀ ਪਾਣੀ ਸੀ, ਕੋਈ ਜੀਵ ਜੰਤੂ ਨਹੀਂ ਸੀ, ਉੱਥੇ ਨਾਭ ਕਮਲ ਤੇ ਬ੍ਰਹਮਾ ਉਪਜੇ, ਵੇਦ ਪੜ੍ਹਿਆ ਮੁਖ ਕੰਠ ਸਵਾਰ, ਤਾ ਕੋ ਅੰਤ ਨ ਜਾਈ ਲਖਣਾ, ਆਪ ਜਾਤ ਰਹੇਗਾ ਪਾਰ। ਬ੍ਰਹਮਾ ਨੂੰ ਪੈਦਾ ਕਰ ਦਿੱਤਾ। ਬ੍ਰਹਮਾ ਦੇ ਕੋਲੋਂ ਸ੍ਰਿਸ਼ਟੀ ਦਾ ਨਿਰਮਾਣ ਕਰਾਉਣਾ ਸੀ ਤੇ ਬ੍ਰਹਮਾ ਨੂੰ ਹੰਕਾਰ ਹੋ ਗਿਆ ਸੀ, ਮੈਂ ਕਿੱਥੋਂ ਪੈਦਾ ਹੋਇਆ, ਮੈਂ ਆਪਣੇ ਆਪ ਪੈਦਾ ਹੋਇਆ, ਮੈਂ ਸਵਯੰ ਬ੍ਰਹਮ ਹਾਂ। ਉਹਨੂੰ ਆਪਣਾ ਆਪ ਰੱਬ ਲੱਗਣ ਲੱਗ ਗਿਆ। ਗੁਰੂ ਗੋਬਿੰਦ Singh ਸਾਹਿਬ ਜੀ ਲਿਖਦੇ ਆ, ਕਹਿੰਦੇ ਉਹਨੇ ਬ੍ਰਹਮਾ ਨੇ ਇਹ ਸੋਚਦਾ ਆਹ ਕਮਲ ਫੁੱਲ ਹੈ ਜਾਂ ਮੈਂ ਆ ਪਾਣੀ ਆ, ਮੈਂ ਕਮਲ ਫੁੱਲ ਤੋਂ ਤਾਂ ਪੈਦਾ ਹੋ ਹੀ ਨਹੀਂ ਸਕਦਾ, ਇਹ ਤਾਂ ਬਹੁਤ ਨਿੱਕਾ ਜਿਹਾ ਹੈ, ਮੈਂ ਆਪਣੇ ਆਪ ਹੈ ਬ੍ਰਹਮ ਹੈ। ਕਹਿੰਦੇ ਹੰਗਤਾ ਦੇ ਵਿੱਚ ਆ ਗਿਆ ਕਿ ਮੈਂ ਹੀ ਰੱਬ ਹਾਂ। ਫਿਰ ਉਹਨੂੰ ਫੁਰਨਾ ਫੁਰਿਆ ਕਿ ਤੂੰ ਇਹ ਤਾਂ ਦੇਖ ਲੈ ਵੀ ਇਹਦੀ ਕਿਤੇ ਜੜ ਕਿਤੇ ਲੱਗੀ ਨਾ ਹੋਵੇ ਹੇਠਾਂ, ਜਿੱਥੇ ਤੂੰ ਕਮਲ ਫੁੱਲ ਤੇ ਇਹਦੀ ਡੰਡੀ ਵੀ ਤਾਂ ਜਾਂਦੀ ਹੈ ਹੇਠਾਂ। ਟੇਢਾ ਜਿਹਾ ਹੋ ਕੇ ਆਪਣੀ ਸੱਜੀ ਲੱਤ ਕੱਢੀ, ਉਹਦੇ ਲੱਤ ਮਾਰ ਦਿੱਤੀ। ਰੱਬ ਨੇ ਇੱਕ ਵਾਰੀ ਮਾਫ ਕਰਤਾ, ਕਹਿੰਦੇ ਕੋਈ ਨਹੀਂ, ਪੈਦਾ ਕਰਨ ਵਾਲੇ ਨੂੰ ਲੱਤਾਂ ਮਾਰਨ ਵਾਲੇ ਦਾ ਭਲਾ ਤਾਂ ਕਦੇ ਨਹੀਂ ਹੁੰਦਾ, ਪਰ ਤੈਨੂੰ ਇੱਕ ਵਾਰੀ ਮਾਫ ਕੀਤਾ, ਦੂਜੀ ਵਾਰ ਫੇਰ ਮਾਰ ਦਿੱਤੀ। ਕਹਿੰਦੇ ਜਾ, ਤੈਨੂੰ ਦੂਜੀ ਵਾਰ ਵੀ ਮਾਫ ਕੀਤਾ, ਪਰ ਹੁਣ ਜੇ ਤੀਜੀ ਲੱਤ ਮਾਰੀ ਫਿਰ ਤੈਨੂੰ ਸਜ਼ਾ ਹੋਵੇਗੀ। ਤੀਸਰੀ ਲੱਤ ਮਾਰੀ ਤਾਂ ਉਹਦੇ ਵਿੱਚ ਸਿਰ ਹੇਠਾਂ ਨੂੰ ਲੱਤਾਂ ਤਾਂਹ ਨੂੰ, ਉਹ ਨਾਲੀ ਪਤਾ ਨਹੀਂ ਵੱਡੀ ਕਿਸ ਤਰ੍ਹਾਂ ਉਸ ਮਾਇਆਵੀ ਨਾਲੀ ਦੇ ਵਿੱਚ ਇਹ ਘੁੰਮਣ ਲੱਗਿਆ ਤੇ ਪ੍ਰਮਾਤਮਾ ਆਪਣੀ ਸਮਾਧੀ ਵਿੱਚ ਹੋ ਗਿਆ। ਇਹ 36 ਯੁੱਗ ਕਦੇ ਹੇਠਾਂ ਕਦੇ ਤਾਂਹ ਨੂੰ ਉਹਦੇ ਵਿੱਚ ਹੀ ਘੁੰਮਦਾ ਰਿਹਾ। ਨਾਭ ਕਮਲ ਤੇ ਬ੍ਰਹਮਾ ਉਪਜੇ ਉਹਦੇ ਵਿੱਚੋਂ। ਔਰ ਫਿਰ ਬਾਰ-ਬਾਰ ਬੇਨਤੀ ਕਰਦਾ ਹੈ। ਉਸ ਵੇਲੇ ਪ੍ਰਮਾਤਮਾ ਨੇ ਇੱਕ ਅੱਖਰ ਇਹਨੂੰ ਦਿੱਤਾ, ਪਰ ਨਾਲ ਦੋ ਅੱਖਰ ਹੋਰ ਜੋੜ ਦਿੱਤੇ ਇਹਨੂੰ ਅਨੁਭਵ ਦੇ ਵਿੱਚ, ਕਿਉਂਕਿ ਅੰਦਰ ਹੀ ਬੈਠਾ ਹੈ। ਇਹਨੇ ਕਿਹਾ ਵਾਸਦੇਵ ਵਾਸਦੇਵ, ਹੇ ਦੇਵ, ਹੇ ਪ੍ਰਕਾਸ਼ ਰੂਪ, ਮੈਨੂੰ ਵਾਸਾ ਦੇ, ਮੈਨੂੰ ਟਿਕਾਣਾ ਦੇ, ਮੈਨੂੰ ਟਿਕਾਣਾ ਦੇ। ਇਹਨੂੰ ਬਿਲਕਦੇ ਨੂੰ ਫਿਰ ਪਰਮਾਤਮਾ ਨੇ ਟਿਕਾਣਾ ਦਿੱਤਾ ਤੇ ਉਹ ਫਿਰ ਨਾਮ ਪਰਮਾਤਮਾ ਦਾ ਵਾਸਦੇਵ ਹੈ। ਇਹ ਨਾਮ ਪੈ ਗਿਆ, ਸੰਸਕ੍ਰਿਤ 'ਚ ਐਸਾ ਬੋਲਦੇ, ਓਮ ਨਮੋ ਸ੍ਰੀ ਵਾਸਦੇਵਾਏ, ਐ ਨਾਮ ਬੋਲਦੇ, ਸ਼ੁੱਧ ਅੱਖਰ ਇਹਨੂੰ ਕਹਿੰਦੇ ਆ। ਮੇਰੀ ਤੈਨੂੰ ਨਮਸਕਾਰ ਹੈ। ਇਹ ਸਤਯੁਗ ਦਾ ਬਣ ਗਿਆ।
ਜਿਹੜੇ ਸਾਧੇ ਹੋਏ ਅੱਖਰ ਸੀ, ਪਰਮਾਤਮਾ ਨੇ ਸਿਰਫ ਇੱਕ ਅੱਖਰ ਦਿੱਤਾ, ਪੂਰਾ Mantar ਨਹੀਂ ਦਿੱਤਾ। ਸਤਯੁਗ ਦੇ ਵਿੱਚ ਬ੍ਰਹਮਾ ਨੂੰ ਦਿੱਤਾ। ਸਤਯੁਗ ਦੇ ਵਿੱਚ ਇਹ ਦਿੱਤਾ ਹੋਇਆ Mantar ਵਾਸਦੇਵ ਅੱਖਰ ਜਿਹਦਾ ਬਣਿਆ, ਉਹ ਵਾਸਦੇਵ ਅਵਤਾਰ ਦੇ ਨਾਲ ਵੀ ਜੁੜਿਆ, ਯੁੱਗ ਦਾ Mantar ਜੁੜਿਆ, ਤੇ ਸਤਿਗੁਰੂ ਸਰੂਪ ਧਾਰਨ ਕਰਕੇ ਉਹ ਦਿੱਤਾ ਹੋਇਆ ਅੱਖਰ ਜਿਹੜਾ ਸਤਿਗੁਰੂ ਨੂੰ ਦਿੱਤਾ ਸੀ, ਉਹ ਆਪਣਾ ਹੀ ਦਿੱਤਾ ਹੋਇਆ ਆਪਣਾ ਅੱਖਰ ਵਾਪਸ ਲੈ ਲਿਆ ਸਤਿਗੁਰੂ ਨੇ, ਕਿਉਂਕਿ ਸਿੱਖ ਪੰਥ ਵਾਸਤੇ ਇੱਕ ਨਵਾਂ Mantar ਤਿਆਰ ਕਰਨਾ ਸੀ। ਤ੍ਰੇਤੇ ਦੇ ਵਿੱਚ ਇੱਕ ਮਨ ਰਾਜਾ ਹੋਇਆ ਹੈ, ਬਹੁਤ ਵੱਡਾ ਸੀ, ਅਵਤਾਰੀ ਪੁਰਖ ਸੀ। ਇਹਨੂੰ ਫਿਰ ਹਰ ਸ਼ਬਦ ਸੰਪੂਰਨ ਹੋਇਆ। ਤ੍ਰੇਤੇ ਦੇ ਵਿੱਚ ਹਰ ਸ਼ਬਦ ਸੰਪੂਰਨ ਹੋਇਆ, ਸਾਰੇ ਯੁੱਗ ਦਾ Mantar ਇਹ ਰਿਹਾ। ਜਦੋਂ ਦੁਆਪਰ ਯੁੱਗ ਆਇਆ, ਮਹਾਰਿਸ਼ੀ ਵਿਆਸ ਜੀ ਨੂੰ ਗੋਬਿੰਦ ਅੱਖਰ ਜਿਹੜਾ ਗੋਬਿੰਦ ਸ਼ਬਦ ਇਹ ਸਫੁਰਨ ਕੀਤਾ। ਫਿਰ ਇਹ ਸਾਰੇ ਯੁੱਗ ਦੇ ਵਿੱਚ ਗੋਬਿੰਦ ਦਾ ਜਾਪ ਚੱਲਿਆ। ਕਲਯੁਗ ਦੇ ਵਿੱਚ ਸ਼ੰਕਰਾਚਾਰੀਆ ਜੀ ਸ਼ਿਵ ਜੀ ਦਾ ਅਵਤਾਰ ਹੋਏ ਤੇ ਉਹਨਾਂ ਨੂੰ ਰਾਮ ਸ਼ਬਦ ਸੰਪੂਰਨ ਹੋਇਆ। ਕਲਯੁਗ ਦੇ ਵਿੱਚ ਰਾਮ ਸ਼ਬਦ ਮੰਤਰੰ ਰਾਮ ਰਾਮ ਨਾਮੰ ਇਹ ਸਾਧ ਸੰਗਤ ਹੋਇਆ। ਇਹ ਚਾਰੇ ਅੱਖਰ ਜਿਹੜੇ ਉਸ 36 ਯੁੱਗ ਜਾਂ ਚਾਰ ਕਲਪ ਸਮਾਧੀ ਦੇ ਵਿੱਚ ਤਿਆਰ ਕੀਤੇ ਸੀ, ਉਹ Mantar ਆਪਣੇ ਸਿੱਖਾਂ ਨੂੰ ਦੇਣਾ ਸੀ। ਉਹ Mantar ਲੈ ਕੇ ਸੱਚਖੰਡ ਤੋਂ ਗੁਰੂ ਨਾਨਕ ਆਪ ਮਨੁੱਖਾ ਜਾਮੇ ਵਿੱਚ ਆ ਗਏ ਤੇ ਜੋ ਜਨਮ ਤੋਂ ਲੈ ਕੇ 5 ਵਰਿਆਂ ਤੱਕ ਦਾ ਇਤਿਹਾਸ ਹੈ, ਬੜਾ ਰਸਮਈ ਹੈ। ਮੈਂ ਉਹਨਾਂ 'ਚ ਕੇਵਲ 1.5 ਵਰੇ ਦੇ ਸੀ ਗੁਰੂ ਨਾਨਕ ਜਿਸ ਵੇਲੇ ਦੀ ਇਹ ਘਟਨਾ ਆਪਣੇ ਇਸ ਪ੍ਰਕਰਨ ਦੇ ਨਾਲ ਸੰਬੰਧ ਰੱਖਦੀ ਹੈ ਬੜਾ ਗੂੜ੍ਹਾ। ਪਿੱਛੇ ਇੱਕ ਸਵਾਲ ਇਹ ਸੀ ਕਿ ਸੰਸਾਰ ਨੇ Waheguroo Mantar ਗੁਰੂ ਦੀ ਰਸਨਾ ਤੋਂ ਕਦੋਂ ਸੁਣਿਆ ਔਰ ਕਿਵੇਂ ਸੁਣਿਆ? ਬਣਤਰ ਤਾਂ ਇਸ ਤਰ੍ਹਾਂ ਹੋ ਗਈ, ਬਣਤਰ ਐ ਬਣੀ ਹੈ, ਚਾਰ ਯੁੱਗਾਂ ਦੇ ਚਾਰ Mantar ਜਿਹੜਾ ਸਾਰ ਵਚਨ ਕਿਵੇਂ ਬਣਿਆ, ਜੋ ਗੁਰੂ ਗੋਬਿੰਦ Singh ਸਾਹਿਬ ਨੇ ਕਿਹਾ ਸਾਰ Mantar ਚਾਰੋਂ ਕਾ ਚਾਰ, Waheguroo Mantar ਨਿਰਧਾਰ। ਤੇ ਫਿਰ ਗੁਰੂ ਨਾਨਕ ਸਾਹਿਬ ਜੀ ਬਚਪਨ ਦੀ ਉਮਰ ਗੁਜ਼ਾਰ ਰਹੇ ਨੇ। ਭੈਣ ਨਾਨਕੀ 5 ਵਰੇ ਵੱਡੀ ਹੈ, ਹਰ ਵੇਲੇ ਗੋਦੀ ਲਾਹੁੰਦੀ ਨਹੀਂ ਵੀਰ ਨੂੰ, ਬੜਾ ਪਿਆਰ ਕਰਦੀ ਹੈ। ਘਰ ਦੇ ਵਿੱਚ ਇੱਕ ਚਿੰਤਾ ਚੱਲ ਪਈ। ਕਦੇ ਕਦੇ ਪਤੀ ਪਤਨੀ ਮਹਿਤਾ ਜੀ, ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਕਦੇ ਕਦੇ ਚਿੰਤਾ ਕਰਦੇ ਹੈ। ਲੜਕੀ ਵੀ ਕੋਲ ਖੜੀ ਸੁਣਦੀ ਹੈ, ਭੈਣ ਨਾਨਕੀ। ਉਹ ਕਹਿੰਦੇ ਜੀ ਦੇਖੋ ਲੋਕਾਂ ਦੇ ਬੱਚੇ ਕੁਛ ਨਾ ਕੁਛ ਤਾਂ ਬੋਲਦੇ ਆ, ਆਪਣਾ ਨਾਨਕ ਬੋਲਦਾ ਨਹੀਂ। ਇਹ ਚਿੰਤਾ ਸੀ ਕਿ ਨਾਨਕ ਬੋਲਦਾ ਨਹੀਂ, ਮਾਤਾ ਨੂੰ ਵੀ ਪਿਤਾ ਨੂੰ ਵੀ। ਖੈਰ ਚਲੋ ਹੋਰ ਅੜੀ ਕਰੋ। ਤੇ ਅੱਜ ਕੱਲ ਕਰਦਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਦੀ 1.5 ਸਾਲ ਦੀ ਉਮਰ ਹੋ ਗਈ, 1.5 ਵਰੇ ਦੀ ਉਮਰ ਹੋ ਗਈ। 1.5 ਵਰੇ ਤੱਕ ਸ਼ਬਦ ਦੀ ਸਾਂਝ ਹੀ ਨਹੀਂ ਪਾਈ ਗੁਰੂ ਨਾਨਕ ਨੇ, ਬੋਲੇ ਹੀ ਨਹੀਂ।
ਨਹੀਂ ਬੋਲੇ ਕਿਸੇ ਨਾਲ। ਭੈਣ ਨਾਨਕੀ ਬੜੀ ਕੋਸ਼ਿਸ਼ ਕਰਦੀ, ਹੱਸਦੇ ਜ਼ਰੂਰ, ਹੱਸੇ ਤਾਂ ਸਹੀ, ਪਰ ਵਚਨ ਕੋਈ ਨਹੀਂ ਉਚਾਰਨ ਕੀਤਾ। ਅੱਜ 1.5 ਵਰੇ ਦੀ ਉਮਰ ਵਿੱਚ ਗੁਰੂ ਨਾਨਕ ਨੇ ਸੰਸਾਰ ਦੇ ਨਾਲ ਸ਼ਬਦਾਂ ਦੀ ਸਾਂਝ ਪਾਉਣੀ ਸੀ, ਪਰ ਜਨਮਾਂ ਜਨਮਾਂਤਰਾਂ ਦੀ ਭਗਤੀ ਕਰਕੇ ਭਗਤੀ ਦਾ ਅਵਤਾਰ ਲਿਆ ਹੋਇਆ ਭੈਣ ਨਾਨਕੀ ਦੇ ਰੂਪ ਵਿੱਚ ਉਸ ਜਗਿਆਸੂ ਆਤਮਾ ਨੇ ਸਭ ਤੋਂ ਪਹਿਲਾ Waheguroo Mantar ਦੇਣਾ ਸੀ ਉਸ ਨੂੰ, ਜਿਹਦੀ ਐਡੀ ਵੱਡੀ ਕਮਾਈ ਸੀ, ਜਿਹਨੇ ਗੁਰੂ ਨਾਨਕ ਨੂੰ ਸੰਸਾਰ ਵਿੱਚ ਸਭ ਤੋਂ ਪਹਿਲਾਂ ਮਨੁੱਖੀ ਜਾਮੇ ਵਿੱਚ ਤੇ ਮਨੁੱਖੀ ਅੱਖ ਦੇ ਨਾਲ ਰੱਬ ਵੇਖਿਆ, ਉਹ ਭੈਣ ਨਾਨਕੀ ਸੀ। ਭੈਣ ਨਾਨਕੀ ਤੋਂ ਬਿਨਾਂ ਗੁਰੂ ਨਾਨਕ ਨੂੰ ਰੱਬ ਨਹੀਂ ਕਿਸੇ ਨੇ ਦੇਖਿਆ ਪਹਿਲਾਂ। ਸਭ ਤੋਂ ਪਹਿਲ ਭੈਣ ਨਾਨਕੀ ਦੀ ਹੈ। ਤੇ ਉਸ ਤੋਂ ਬਾਅਦ ਐਨ ਟਿਕੇ ਹੋਏ ਮਾਹੌਲ ਵਿੱਚ ਜਦੋਂ ਥੋੜ੍ਹੀ ਜਿਹੀ ਚਿੰਤਾ ਬੰਦੇ ਨੂੰ ਹੋਵੇ ਨਾ, ਕਈ ਵਾਰੀ ਸ਼ਾਂਤ ਰਸ ਵਿੱਚ ਬਹਿ ਜਾਂਦੇ ਆ, ਗਮਗੀਨ ਹੋ ਕੇ ਬਚਨ ਨਹੀਂ ਕੋਈ ਉਚਾਰਨ ਕਰਦਾ, ਚੁੱਪ ਕਰੇ ਬੈਠੇ, ਕੁਝ ਪਲ ਇਸ ਤਰ੍ਹਾਂ ਦੇ ਹੁੰਦੇ ਨੇ। ਉਹ ਵਿਚਾਰ ਕਰਦਿਆਂ ਕਰਦਿਆਂ ਸਾਰੇ ਚੁੱਪ ਨੇ। ਗੁਰੂ ਨਾਨਕ ਨੇ ਢੁਕਵਾਂ ਸਮਾਂ ਵੇਖਿਆ। ਸੰਸਾਰ ਦਾ ਬੱਚਾ ਚਾਹੇ ਮਾਂ ਕਹਿ ਕੇ ਸਾਂਝ ਪਾਵੇ ਸੰਸਾਰ ਨਾਲ, ਪਿਓ ਕਹਿ ਕੇ, ਚਾਚਾ ਕਹਿ ਕੇ, ਦਾਦਾ, ਨਾਨਾ, ਮਾਮਾ, ਜੋ ਵੀ ਰਿਸ਼ਤੇ ਨੇ, ਭੈਣ ਭਰਾ, ਕੁਛ ਨਾ, ਚਾਹੇ ਕਿਸੇ ਵਸਤੂ ਦਾ ਹੀ ਨਾਂ ਲਵੇ, ਕੁਛ ਨਾ ਕੁਛ ਪਹਿਲਾ ਸ਼ਬਦ ਕੋਈ ਹੁੰਦਾ ਹੈ। ਪਰ ਗੁਰੂ ਨਾਨਕ ਨੇ ਕੋਈ ਵੀ ਸੰਸਾਰ ਦਾ ਸ਼ਬਦ, ਸੰਸਾਰ ਦੇ ਰਿਸ਼ਤੇ ਨਾਲ ਜੁੜਿਆ ਸ਼ਬਦ ਕੋਈ ਵੀ ਨਹੀਂ ਉਚਾਰਨ ਕੀਤਾ। ਸ਼ਬਦ ਉਚਾਰਨ ਕੀਤਾ ਜਿਹੜਾ ਚਾਰ ਕਲਪ ਵਿੱਚ ਗੁਰੂ ਗੋਬਿੰਦ Singh ਸਾਹਿਬ ਜੀ ਕਹਿੰਦੇ ਨੇ, ਉਹ ਤਿਆਰ ਕਰਕੇ ਲਿਆਂਦਾ ਸੀ। ਅੱਜ ਪਹਿਲਾ ਜਗਿਆਸੂ ਭੈਣ ਨਾਨਕੀ ਨੂੰ ਵੇਖ ਕੇ ਉਹਦੇ ਅੰਤਸ਼ਕਰਨ ਦੀ ਝੋਲੀ ਦੇ ਵਿੱਚ ਨਾਮ ਦੀ ਦਾਤ ਦੇਣ ਲੱਗੇ ਨੇ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ, ਤਜ ਅਭਿਮਾਨ ਲੇਹੁ ਮਨ ਮੋਲ, RAM ਨਾਮ ਹਿਰਦੇ ਮੈਂ ਤੋਲ। ਅੱਜ ਉਹ ਵਪਾਰ ਘਰ ਵਿੱਚ ਹੋਣ ਲੱਗਾ। ਉੱਚੇ ਦੇ ਕੇ ਬੁਲੰਦ ਆਵਾਜ਼ ਵਿੱਚ ਸੁਣਾਈ ਤਾਂ ਸਾਰਿਆਂ ਨੂੰ ਦਿੱਤੀ, ਪਰ ਇਹ ਨਾਮ ਹਿਰਦੇ ਵਿੱਚ ਕੇਵਲ ਭੈਣ ਨਾਨਕੀ ਦੇ ਹੀ ਟਿਕਿਆ, ਕਿਉਂਕਿ ਉਹਦੇ ਪਰਥਾਏਂ ਉਚਾਰਨ ਕੀਤਾ ਸੀ। ਸਿੱਧਾ ਅਸਰ ਭੈਣ ਨਾਨਕੀ ਤੇ ਹੋਇਆ। ਮਹਾਰਾਜ ਸਾਹਿਬ ਨੇ ਉੱਚੇ ਬੁਲੰਦ ਆਵਾਜ਼ ਵਿੱਚ ਜਦੋਂ ਪੂਰੇ ਪਰਿਵਾਰ ਦੇ ਸਾਰਿਆਂ ਨੇ ਆਵਾਜ਼ ਸੁਣੀ ਤੇ ਖੁਸ਼ੀ ਦੀ ਲਹਿਰ ਦੌੜ ਗਈ। ਨਾ ਪਿਤਾ ਦਾ ਨਾਮ, ਨਾ ਭੈਣ ਦਾ, ਨਾ ਕਿਸੇ ਹੋਰ ਦਾ, ਉੱਚੇ ਦੇ ਕੇ ਸਿਆਣਿਆਂ ਵਾਂਗੂ ਭੈਣ ਨਾਨਕੀ ਵੱਲ ਚਿਹਰਾ ਕਰਕੇ, ਭੈਣ ਨਾਨਕੀ ਦੇ ਨੇਤਰਾਂ ਵਿੱਚ ਨੇਤਰ ਪਾ ਕੇ ਤੇ ਭੈਣ ਨਾਨਕੀ ਨੂੰ ਮੁਸਕਰਾ ਕੇ ਨਾਮ ਦੇਣ ਲੱਗੇ। ਉਹਦੀ ਗੋਦ ਵਿੱਚ ਚੁੱਕੇ ਹੋਏ 1.5 ਵਰ੍ਹਿਆਂ ਦੀ ਉਮਰ ਵਿੱਚ ਉਹ ਸੰਸਾਰ ਦੇ ਮਾਲਕ ਸਤਿਗੁਰੂ ਉੱਚੇ ਦੇ ਕੇ ਕਹਿੰਦੇ Waheguroo, ਇਹ ਸ਼ਬਦ ਉੱਚੇ ਦੇ ਕੇ ਕਹਿ ਦਿੱਤਾ।
ਭੈਣ ਨਾਨਕੀ ਦੇ ਕੰਨਾਂ ਥੀਂ ਹੋ ਕੇ ਸ਼ਬਦ ਅੰਦਰ ਚਲਾ ਗਿਆ। ਅੰਦਰ ਜਾ ਕੇ ਸ਼ਬਦ ਨੇ ਆਪਣੀ ਕਿਸਮ ਦੀ ਆਵਾਜ਼ ਪੈਦਾ ਆਪ ਕਰ ਲਈ। ਸ਼ਬਦ ਉੱਥੇ ਪਹੁੰਚ ਗਿਆ ਜਿੱਥੋਂ ਸੰਸਾਰ ਦੇ ਫੁਰਨੇ ਫੁਰਦੇ ਐ। ਸਾਡੇ ਇਸ ਲਈ ਬੰਦ ਨਹੀਂ ਹੁੰਦੇ, ਸਾਡਾ ਸ਼ਬਦ ਉੱਥੇ ਪਹੁੰਚਿਆ ਨਹੀਂ। ਭੈਣ ਨਾਨਕੀ ਦਾ ਸ਼ਬਦ ਉੱਥੇ ਪਹੁੰਚ ਗਿਆ ਤੇ ਫੁਰਨੇ ਉੱਥੇ ਨੇੜੇ ਨਹੀਂ ਆ ਸਕਦੇ। ਰੋਮ ਰੋਮ ਦੇ ਵਿੱਚੋਂ Waheguroo ਦੀ ਆਵਾਜ਼ ਆਉਣ ਲੱਗ ਪਈ। ਨਿੱਕੇ ਨਿੱਕੇ ਚਰਨ ਆਪਣੇ ਸੰਸਾਰਕ ਰਿਸ਼ਤੇ ਵਿੱਚ ਉਸ ਵੀਰ ਦੇ, ਪਰ ਨਹੀਂ, ਆਪਣੇ ਪਰਮਾਤਮਾ ਦੇ ਚਰਨਾਂ ਨੂੰ ਮੱਥੇ ਨੂੰ ਲਾਇਆ ਕਿ ਮੈਨੂੰ ਇਹ ਮਾਣ ਦਿੱਤਾ ਸੰਸਾਰ ਦੇ ਜੇ ਰੱਬ ਮੇਰਾ ਵੀਰ ਬਣ ਕੇ ਆਇਆ ਔਰ ਮੈਨੂੰ ਨਾਮ ਬਖਸ਼ਿਸ਼ ਕੀਤਾ। ਨਾਮ ਦੀਆਂ ਧੁਨਾਂ ਸਾਰੇ ਗੁਰਮੁਖ ਰੋਮ ਰੋਮ ਹਰ ਧਿਆਵੈ ਦੀ ਅਵਸਥਾ ਪ੍ਰਾਪਤ ਹੋ ਗਈ। ਭਾਈ ਸਾਹਿਬ ਜੀ, ਇਸ ਦਾ ਇੱਕ ਮਹਾਤਮ ਜਿਹੜਾ ਆਮ ਪ੍ਰਚਾਰਕ ਸੁਣਾਉਂਦੇ ਰਹਿੰਦੇ ਆ, ਮੈਂ ਵੀ ਸੁਣਾ ਦਿੰਦਾ। ਜੈਸੇ 68 ਤੀਰਥ ਪਰਸ ਕੀਓ, ਜੁਗ ਚਾਰ ਚੜੇ ਕੈਲਾਸ ਰਹਿਓ। 68 ਤੀਰਥਾਂ ਤੇ ਕੋਈ ਇਸ਼ਨਾਨ ਕਰਕੇ ਆਵੇ, ਬਹੁਤ ਸਮੇਂ ਦੀ ਲੋੜ ਹੈ, ਬੜਾ ਪੈਸਾ ਚਾਹੀਦਾ। 68 ਤੀਰਥ ਕਿਤੇ ਇੱਕ ਹੀ, ਕੋਈ ਕਿਤੇ, ਕੋਈ ਕਿਤੇ। ਇਹਦਾ ਜਿਹੜਾ ਮਹਾਤਮ ਹੈ, ਇੱਕ ਥਾਂ ਤੇ ਜੋੜ ਲਓ, ਇੱਕ ਥਾਂ ਤੇ ਲਿਖ ਲਓ। ਜੈਸੇ 68 ਤੀਰਥ ਪਰਸ ਕੀਓ, ਜੁਗ ਚਾਰ ਚੜੇ ਕੈਲਾਸ ਰਹਿਓ। ਚਾਰ ਯੁੱਗ ਕੈਲਾਸ਼ ਪਰਬਤ ਦੇ ਉੱਤੇ ਜਿੱਥੇ ਸ਼ਿਵ ਜੀ ਦਾ ਧੂਣਾ ਬਣਿਆ, ਉਹਨਾਂ ਨੇ ਤਪੱਸਿਆ ਕੀਤੀ। ਚਾਰ ਯੁੱਗ ਦਸਮ ਦਵਾਰ ਦੀ ਸਮਾਧੀ ਲਾ ਕੇ ਤਪੱਸਿਆ ਕਰੇ, ਸਰੀਰ ਨੂੰ ਦੁੱਖ ਦੇ ਕੇ ਤਪੱਸਿਆ ਕਰੇ। ਤਪੱਸਿਆ ਕੀ ਹੈ? ਸਰੀਰ ਨੂੰ ਦੁੱਖ ਦੇ ਕੇ ਪਰਮਾਤਮਾ ਨੂੰ ਚੇਤੇ ਕਰਨਾ। ਇਹ ਤਾਮਸੀ ਤਪੱਸਿਆ ਹੈ, ਗੁਰੂ ਘਰ ਵਿੱਚ ਪ੍ਰਮਾਣਿਕ ਨਹੀਂ ਹੈ। ਜੈਸੇ 68 ਤੀਰਥ ਪਰਸ ਕੀਓ, ਜੁਗ ਚਾਰ ਚੜੇ ਕੈਲਾਸ ਰਹਿਓ। ਚਾਰ ਯੁੱਗ ਕੈਲਾਸ਼ ਪਰਬਤ ਤੇ ਸਮਾਧੀ ਲਾਉਣ ਦੀ ਉਹਦਾ ਜਿਹੜਾ ਮਹਾਤਮ ਪੁੰਨ ਫਲ ਪਹਿਲੇ ਵਿੱਚ 68 ਤੀਰਥਾਂ ਦੇ ਮਹਾਤਮ ਵਿੱਚ ਜੋੜ ਲਓ। ਇਸ ਤੋਂ ਬਾਅਦ ਤੀਸਰਾ ਮਹਾਤਮ, ਜੈਸੇ ਕੋਟ ਵਰਖ ਤਪ ਉਰਧ ਮੁਖੀ। Waheguroo, ਜੈਸੇ ਕੋਟ ਵਰਖ, ਜਿਵੇਂ ਤਪ ਉਰਧ ਮੁਖੀ ਦੀ ਬਾਤ ਇਹ ਬਾਅਦ ਵਿੱਚ ਆਉਣੀ ਹੈ। ਕਹਿੰਦੇ ਜਿਸ ਤਰ੍ਹਾਂ ਕਰੋੜਾਂ ਅਸ਼ਮੇਧ ਜੱਗ ਕੁਰੂਕਸ਼ੇਤਰ ਦੀ ਧਰਤੀ ਦੇ ਵਿੱਚ, ਜੈਸੇ ਲਾਖ ਵਾਰ ਕੁਰਖੇਤਰ ਮੈਂ ਅਸ਼ਮੇਧ ਜਗ ਅਭੰਗ ਠਹਿਓ। 1 ਲੱਖ ਅਸ਼ਮੇਧ ਜੱਗ ਕਿਹੜਾ ਕਰ ਲੂਗਾ ਭਾਈ? ਦੁਆਪਰ ਦੇ ਵਿੱਚ ਜੱਗ ਕਰਨ ਵਾਲਾ, ਖਰਚ ਕਰਨ ਵਾਲਾ ਸਮਰਾਟ ਧਰਮਪੁੱਤਰ ਯੁਧਿਸ਼ਠਰ ਹੈ, ਜੋ ਚੱਕਰਵਰਤੀ ਬਾਦਸ਼ਾਹ ਹੈ। ਸਾਰੇ ਛੋਟੇ ਰਾਜੇ ਅਧੀਨ ਜਿਹਦੇ। ਇਹ ਜੱਗ ਦੀ ਸਹਾਇਤਾ ਕਰਨ ਵਾਲਾ ਭਗਵਾਨ ਕ੍ਰਿਸ਼ਨ ਦੁਆਪਰ ਦੇ ਅਵਤਾਰ ਨੇ। ਤਾਂ ਕਿਤੇ ਜਾ ਕੇ ਇੱਕ ਜੱਗ ਸਿਰੇ ਚੜ੍ਹਿਆ। ਜੇ ਵਾਲਮੀਕ ਨਾ ਆਉਂਦਾ, ਮੇਰੇ ਖਿਆਲ ਉਹ ਵੀ ਨਹੀਂ ਸੀ ਚੜ੍ਹਨਾ ਸਿਰੇ।
ਫਿਰ 1 ਲੱਖ ਜੱਗ ਕੌਣ ਕਰੂਗਾ? 1 ਲੱਖ ਤਾਂ ਉਹਨਾਂ ਤੇ ਨਹੀਂ ਹੋਇਆ। ਪਰ ਭਾਈ ਸਾਹਿਬ ਕਹਿੰਦੇ ਮੈਂ ਛੁੱਟ ਦਿੰਦਾ ਵੀ ਜੇ ਕੋਈ 1 ਲੱਖ ਜੱਗ ਕਰ ਲਵੇ ਤਾਂ ਉਹਦਾ ਮਹਾਤਮ 68 ਤੀਰਥਾਂ ਦੇ ਇਸ਼ਨਾਨ ਦੇ ਮਹਾਤਮ ਵਿੱਚ, ਚਾਰ ਯੁੱਗ ਕੈਲਾਸ਼ ਪਰਬਤ ਦੀ ਤਪੱਸਿਆ ਦੇ ਮਹਾਤਮ ਦੇ ਵਿੱਚ, ਇਹਨੂੰ ਵੀ ਵਿੱਚ ਹੀ ਜੋੜ ਲਓ। ਜੈਸੇ ਲਾਖ ਵਾਰ ਕੁਰਖੇਤਰ ਮੇਂ ਅਸਮੇਧ ਜਗ ਅਭੰਗ ਠਇਓ, ਜੈਸੇ ਕੋਟ ਵਰਖ ਤਪ ਉਰਧ ਮੁਖੀ। ਕਰੋੜਾਂ ਵਰ੍ਹੇ ਸਿਰ ਹੇਠਾਂ ਨੂੰ ਕਰਕੇ, ਜਿਵੇਂ ਸ਼ੰਕਰਾਚਾਰੀਆ ਜਿਹੜਾ ਦੈਤ ਗੁਰੂ ਸ਼ੁਕਰਾਚਾਰੀਆ ਸੀ, ਇਹ ਸ਼ੁਕਰਾਚਾਰੀਆ ਵੀ ਇਹ ਤਪ ਇਹਨੇ ਇਸੇ ਵਾਸਤੇ ਕੀਤਾ ਸੀ, ਸੰਜੀਵਨੀ Mantar ਲੈਣਾ ਸੀ ਸ਼ਿਵ ਜੀ ਦੇ ਕੋਲੋਂ, ਇਹ ਵੀ ਪੁੱਠਾ ਲਟਕਿਆ ਸੀ। ਉਹਨੂੰ ਕਹਿੰਦੇ ਨੇ ਜਿਹੜੀ ਕਪਾਲੀ ਆਸਣ ਹੋ ਕੇ ਰਹਿਣਾ। ਜੈਸੇ ਕੋਟ ਵਰਖ, ਕਰੋੜਾਂ ਵਰ੍ਹੇ ਕੋਈ ਇਸ ਤਰ੍ਹਾਂ ਦੀ ਤਪੱਸਿਆ ਕਰੇ, ਤਪ ਉਰਧ ਮੁਖੀ। ਦੂਸਰਾ ਬੈਸੰਤਰ ਮੈਂ ਤਨ ਦਾਹਿ ਜਾਇਓ, ਇਹਦਾ ਮਹੱਤਵ ਵੀ ਉਹਦੇ ਵਿੱਚ ਜੋੜ ਲਓ ਉੱਪਰ ਦੇ ਵਿੱਚ। ਬ੍ਰਾਹਮਣ ਲੋਕ ਹਵਨ ਕਰਦੇ ਨੇ ਘੀ ਦਾ, ਕਹਿੰਦੇ ਕੋਈ ਘੀ ਦੇ ਥਾਂ ਤੇ ਆਪਣੇ ਸਰੀਰ ਨੂੰ ਕੱਟ ਕੱਟ ਕੇ ਰੱਬ ਦੇ ਨਾਂ ਤੇ ਆਹੁਤੀਆਂ ਪਾ ਦੇਵੇ। ਔਖਾ ਕੰਮ ਹੈ, ਪਰ ਇਹ ਵੀ ਕਰ ਲਵੇ ਕੋਈ। ਕਹਿੰਦੇ 68 ਤੀਰਥਾਂ ਦੇ ਇਸ਼ਨਾਨ ਦਾ ਮਹਾਤਮ, ਚਾਰ ਯੁੱਗ ਕੈਲਾਸ਼ ਪਰਬਤ ਦੀ ਤਪੱਸਿਆ ਦਾ ਮਹਾਤਮ, 1 ਲੱਖ ਅਸਮੇਧ ਜਗ ਬਿਨਾਂ ਭੇਂਗਣਾ ਪੈਣ ਤੋਂ ਉਹਦਾ ਮਹਾਤਮ, ਕਰੋੜਾਂ ਵਰ੍ਹੇ ਪੁੱਠਾ ਲਾ ਕੇ ਤਪੱਸਿਆ ਕਰਨ ਦਾ ਮਹਾਤਮ ਤੇ ਆਪਣੇ ਸਰੀਰ ਨੂੰ ਰੰਚਕ ਰੰਚਕ ਕੱਟ ਕੇ ਆਹੁਤੀਆਂ ਪਾਉਣ ਦਾ ਮਹਾਤਮ। ਇਹ ਪੰਜ ਮਹਾਤਮ ਇੱਕ ਥਾਂ ਇਕੱਠੇ ਕਰ ਲਓ। ਭਾਈ ਸਾਹਿਬ ਜੀ ਹੁਣ ਨਿਚੋੜ ਕਰਦੇ ਨੇ, ਪੁਨ ਅੰਮ੍ਰਿਤ ਨਾਮ ਬਸੇਸ ਏਤੀ, ਜਿਨੀ ਏਕ ਵਾਰ ਸ੍ਰੀ Waheguroo ਕਹਿਓ। ਜਿਹਨੇ ਇੱਕ ਵਾਰ Waheguroo ਕਹਿ ਦਿੱਤਾ, ਉਹਨੂੰ ਇੰਨਾ ਮਹਾਤਮ ਮਿਲ ਜਾਂਦਾ ਹੈ। ਇਹਦੇ ਤੇ ਸ਼੍ਰੀਮਾਨ Sant Baba ਈਸ਼ਰ Singh Ji ਰਾੜਾ ਸਾਹਿਬ ਵਾਲੇ ਇਹ ਸ਼ਬਦ ਦੀ ਵਿਆਖਿਆ ਸੁਣਾਉਂਦੇ ਹੋਏ ਕਦੇ-ਕਦੇ ਸੁਣਾਇਆ ਕਰਦੇ ਸੀ। ਉਹਦੇ 'ਚ ਇੱਕ ਫਿਰ ਛੋਟਾ ਜਿਹਾ ਦ੍ਰਿਸ਼ਟਾਂਤ ਦਿਆ ਕਰਦੇ ਸੀ Baba Ji. ਸੁਣਿਆ ਹੋਊ ਸ਼ਾਇਦ ਤੁਸੀਂ ਜਿਨ੍ਹਾਂ ਨੇ ਸੰਗਤ ਕੀਤੀ ਹੈ। ਉਹ ਕਹਿੰਦੇ ਜੇ ਕੋਈ ਸ਼ੰਕਾ ਵਾਲਾ ਕਹੇ ਵੀ ਇਹ ਕਿਵੇਂ ਹੋ ਸਕਦਾ ਹੈ, Waheguroo ਸਹਿਜੇ ਕਹਿ ਦੇਣ।